ਨਸ਼ੇ ਅਤੇ ਹਥਿਆਰਾਂ ਸਮੇਤ ਵੱਡੇ ਅਪਰਾਧਿਕ ਮਾਮਲਿਆਂ ਵਿੱਚ ਕਾਰਵਾਈ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਬਣਾਏ ਗਏ ਸਟੇਟ ਆਪਰੇਸ਼ਨ ਸੈੱਲ ਨੇ ਬੀਤੇ ਕੱਲ੍ਹ ਭਾਰਤੀ ਫੌਜ ਦੇ ਕੁਝ ਜਵਾਨਾਂ ਨੂੰ ਜਲੰਧਰ ਬੰਬ ਧਮਾਕੇ ਸਬੰਧ ਵਿੱਚ ਗ੍ਰਿਫਤਾਰ ਕੀਤਾ ਸੀ। ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਔਨ ਡਿਊਟੀ ਫੌਜੀ ਜਵਾਨਾਂ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਹਾਬੱਦਰ ਦਾ ਫੌਜੀ ਜਵਾਨ ਸੁਖਚੈਨ ਸਿੰਘ ਵੀ ਸਟੇਟ ਆਪਰੇਸ਼ਨ ਸੈੱਲ ਨੇ ਗ੍ਰਿਫਤਾਰ ਕੀਤਾ ਹੈ। ਐਨਆਈਏ ਦੀ ਟੀਮ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਰੇਡ ਕੀਤੇ ਜਾਣ ਦੀਆਂ ਲਗਾਤਾਰ ਉੱਠ ਰਹੀਆਂ ਅਫਵਾਹਾਂ ਦੇ ਦਰਮਿਆਨ ਜਦੋਂ ਅੱਜ ਸਾਡੀ ਨਿਊਜ਼ ਟੀਮ ਨੇ ਪਿੰਡ ਮਹਾਬੱਦਰ ਪਹੁੰਚ ਕੇ ਫੌਜੀ ਸੁਖਚੈਨ ਸਿੰਘ ਦੇ ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ 30 ਸਾਲ ਦਾ ਹੈ, ਜੋ ਕਿ 13 ਸਾਲ ਦੀ ਉਮਰ ਦੇ ਵਿੱਚ ਫੌਜ ਦੀ ਭਰਤੀ ਹੋਇਆ ਸੀ ਅਤੇ ਬੀਤੇ 11 ਸਾਲ ਤੋਂ ਲਗਾਤਾਰ ਫੌਜ ਵਿੱਚ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾ ਰਿਹਾ ਹੈ। ਪੂਰੇ ਪਿੰਡ ਦਾ ਕੋਈ ਵਿਅਕਤੀ ਇਹ ਮੰਨਣ ਨੂੰ ਤਿਆਰ ਹੀ ਨਹੀਂ ਹੈ ਕਿ ਸੁਖਚੈਨ ਸਿੰਘ ਦੇ ਸੰਬੰਧ ਕਿਸੇ ਵੀ ਤਰ੍ਹਾਂ ਦੇ ਦੇਸ਼ ਵਿਰੋਧੀ ਅਨਸਰਾਂ ਨਾਲ ਹੋ ਸਕਦੇ ਹਨ। ਉਧਰ ਦੂਸਰੇ ਪਾਸੇ ਫੌਜੀ ਸੁਖਚੈਨ ਸਿੰਘ ਦੇ ਘਰ ਪਿੰਡ ਮਹਾਬੱਦਰ ਵਿੱਚ ਐਨਆਈਏ ਦੀ ਰੇਡ ਹੋਣ ਸੰਬੰਧੀ ਪੂਰੇ ਪਿੰਡ ਨੇ ਇਸ ਖਬਰ ਦਾ ਜ਼ੋਰਦਾਰ ਖੰਡਨ ਕਰ ਦਿੱਤਾ ਹੈ। ਉਹਨਾਂ ਨੇ ਹੁਣ ਪੰਜਾਬ ਸਰਕਾਰ ਤੋਂ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਨ ਦੀ ਗੁਹਾਰ ਵੀ ਲਗਾਈ ਹੈ।
ਸੁਖਚਰਨ ਸਿੰਘ ਨਾਂ ਉਹਦਾ ਫੌਜੀ ਦਾ ਸਾਡੇ ਦਾ, ਤੇ ਅੱਜ ਤੱਕ ਉਹਨੇ ਕਦੇ ਕੋਈ ਗੁਨਾਹ ਨਹੀਂ ਕੀਤਾ, ਪਿੰਡ ਦੇ ਵਿੱਚ ਕੋਈ ਉਹ ਨਹੀਂ ਕੀਤਾ ਗਾ। ਜਦੋਂ ਆਉਂਦਾ ਛੁੱਟੀ ਕਰਕੇ ਸਹੀ ਸਹੀ ਮੁੜ ਕੇ ਜਾਂਦਾ ਹੈ। ਤੇ ਅੱਜ ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਗਾ ਵੀ ਉਹਦੇ ਕੀ ਇਲਜ਼ਾਮ ਲਾ ਕੇ ਉਹਨੂੰ ਫੜ ਲਿਆ ਹੈਗਾ। ਨਾ ਨਾ ਜੀ, ਪਿੰਡ 'ਚ ਅਜੇ ਤੱਕ ਕੋਈ ਉਹਦਾ ਰਿਕਾਰਡ ਨਹੀਂ ਮਾੜਾ ਰਿਕਾਰਡ।
ਕਿੰਨੇ ਚਿਰ ਤੋਂ ਫੌਜ 'ਚ ਨੌਕਰੀ ਕਰ ਰਹੇ ਜੀ?
ਹੋ ਗਏ ਉਹਨੇ ਘੱਟ ਤੋਂ ਘੱਟ 11-12 ਸਾਲ ਉਹਨੂੰ।
ਕਦੇ ਮਹਿਕਮੇ ਦੀ ਕੋਈ ਕੰਪਲੇਂਟ ਆਈ ਹੋਵੇ ਫੌਜ ਦੇ ਕੁਛ?
ਨਾ ਕੋਈ ਨਾ ਜੀ ਨਾ, ਅੱਜ ਤੱਕ ਕੋਈ ਕੰਪਲੇਂਟ ਨਹੀਂ। ਹਾਂ ਜੀ, ਉਹਦੇ ਪਿਤਾ ਜੀ ਉੱਥੇ ਰਹਿੰਦੇ ਆ, ਉਹਦੇ ਭਰਾ ਵੱਡੇ ਰਹਿੰਦੇ ਇੱਥੇ।
ਤੇ ਮੈਰਿਡ ਆਪ ਸੁਖਚਰਨ?
ਹਾਂ।
ਘਰ ਦਾ ਮਾਹੌਲ ਕਿਹੋ ਜਿਹਾ ਜੀ ਉਹਨਾਂ ਦਾ?
ਬਹੁਤ ਵਧੀਆ ਉਹਨਾਂ ਦਾ। ਇੱਕ ਘਰ 'ਚ ਹੀ ਰਹਿੰਦੇ ਅੱਜ ਤੱਕ ਉਹ।
ਪਿੰਡ 'ਚ ਲੋਕਾਂ ਨਾਲ ਸਾਰਾ ਪਰਿਵਾਰ ਇਕੱਠਾ?
ਸਾਰਾ ਪਰਿਵਾਰ ਇਕੱਠੇ ਰਹਿੰਦੇ ਆ।
ਸਹਿਚਾਰ ਆਂਢ ਗੁਆਂਢ 'ਚ?
ਬਹੁਤ ਵਧੀਆ।
ਤੇ ਕੋਈ ਗੁੰਡੇ ਅਨਸਰ, ਕੋਈ ਅਪਰਾਧੀ ਹੋਰ ਆਉਂਦੇ ਜਾਂਦੇ ਵੇਖੇ ਹੋਣ ਇਹਨਾਂ ਕੋਲੇ?
ਨਾ ਜੀ ਨਾ।
ਕੋਈ ਲੜਾਈ ਕਲੇਸ਼ ਵਾਲੇ ਬੰਦੇ?
ਨਾ ਨਾ ਜੀ, ਕੋਈ ਨਹੀਂ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ ਇਸ ਮਸਲੇ 'ਚ?
ਬਸ ਛਾਣਬੀਣ ਸਹੀ ਕੀਤੀ ਜਾਵੇ, ਕੋਈ ਇਲਜ਼ਾਮ ਨਾ ਲਾਇਆ ਜਾਵੇ।
ਮੈਂ ਉੱਧਰ ਦੇ ਰਹਿਣ ਵਾਲੇ ਆ ਜੀ, ਸਾਬਕਾ ਪੰਚਾਇਤ ਮੈਂਬਰ ਨਿਰਮਲ ਸਿੰਘ ਨਾਮ ਮੇਰਾ। ਸਾਡੇ ਪਿੰਡ 'ਚ ਤਾਂ ਕੋਈ ਉਹਨੇ ਗਲਤ ਕੰਮ ਕੀਤਾ ਨਹੀਂ, ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਪਰਿਵਾਰ ਹੈ ਇਹਦਾ।
ਕਦੇ ਕੋਈ ਗੈਂਗਸਟਰ ਗੁੰਡੇ ਉਹਦੇ ਕੋਲ ਆਉਂਦੇ ਜਾਂਦੇ ਵੇਖੇ ਹੋਣ ਪਿੰਡ 'ਚ?
ਨਹੀਂ ਜੀ, ਮੇਰਾ ਘਰ ਇੱਥੋਂ ਇਹ ਦੋ ਘਰ ਛੱਡ ਕੇ ਆ, ਮੈਂ ਨਹੀਂ ਵੇਖੇ ਜੀ।
ਤੇ ਪਰਿਵਾਰ ਦਾ ਪਿਛੋਕੜ ਕਿਹੋ ਜਿਹਾ? ਅਪਰਾਧੀ ਅਪਰਾਧੀ ਸੀ ਕੋਈ ਇਹਨਾਂ ਦੇ ਘਰੇ ਆ
ਬਹੁਤ ਵਧੀਆ ਜੀ। ਨਾ ਜੀ ਨਾ ਜੀ, ਬਹੁਤ ਵਧੀਆ ਪਰਿਵਾਰ ਆ ਜੀ।
ਜੀ?
ਕਿਉਂ ਫੌਜ 'ਚੋਂ ਉਹਨੂੰ ਲਿਆਂਦਾ ਫੜ ਕੇ, ਉਹਦਾ ਫੌਜ ਨੂੰ ਹੀ ਪਤਾ, ਅਤੇ ਪਿੰਡ 'ਚ ਕੋਈ ਉਹਦਾ ਰਿਕਾਰਡ ਬਹੁਤ ਚੰਗਾ।
ਮੇਰਾ ਬੇਟਾ ਜੀ।
ਵੀਰ ਜੀ, ਕੀ ਲੱਗਦਾ ਕੀ ਕੰਮ ਹੋ ਗਿਆ ਇਹ?
ਇਹ ਤਾਂ ਜੀ ਇੱਥੇ ਤਾਂ ਕਦੇ ਪਿੰਡ ਦੇ ਵਿੱਚ ਸਾਡੇ ਸਾਰੇ ਪਿੰਡ ਦੀ ਪੁੱਛ ਦੱਸ ਕਰ ਲਓ, ਛਾਂਟ ਮੀਟ ਕਰ ਲਓ, ਉਹ ਅੱਜ ਤੱਕ ਬੱਚੇ ਨੇ ਮੇਰੇ ਨੇ ਕਦੇ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਉਹਨੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਲੱਕੜ ਦਾ ਕੰਮ ਕਰਦੇ। ਬੱਚੇ ਇੱਕ ਆਟੋ ਚਲਾਉਂਦਾ ਜੀ।
ਅੱਜ
ਸਾਨੂੰ ਵੋਟਾਂ ਪਾ ਕੇ ਪਿੰਡ ਨੇ ਪੰਚਾਇਤ ਮਗਰ ਮੇਰੀ ਨੂੰਹ ਪੰਚਾਇਤ ਮੈਂਬਰਾਂ 'ਚ ਮੌਜੂਦਾ।
ਲੋਕਾਂ ਨਾਲ ਵੀ ਵਧੀਆ ਤਾਲਮੇਲ ਆ।
ਬਹੁਤ ਤਾਲਮੇਲ ਆ ਜੀ।
ਕਦੇ ਕੋਈ ਗੈਰ ਸਮਾਜੀ ਅਨਸਰ ਸੁਖਚਰਨ ਕੋਲ ਆਏ ਗਏ ਹੋਣ?
ਕਦੇ ਵੀ ਨਹੀਂ ਆਈ ਜੀ।
ਕਿੰਨੇ ਚਿਰ ਤੋਂ ਨੌਕਰੀ 'ਚ ਆ?
ਹੁਣ 10-11 ਸਾਲ ਹੋ ਗਏ ਜੀ।
ਤੇ ਲਾਂਭਾ ਵਗੈਰਾ ਕਦੇ ਫੌਜ 'ਚ ਕੋਈ ਗੱਲ?
ਕੋਈ ਨਹੀਂ, ਕਦੇ ਵੀ ਨਹੀਂ ਆਇਆ ਜੀ। ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਜੀ ਵੀ ਉਹਦੀ ਬਰੀਕੀ ਨਾਲ ਛਾਂਟ ਮੀਟ ਹੋਣੀ ਚਾਹੀਦੀ ਆ। ਬੱਚਾ ਸਾਡਾ ਬਿਲਕੁਲ ਸਹੀ ਆ ਅਤੇ ਜੇ ਕੋਈ ਗਲਤੀ ਉਹਦੀ ਛਾਂਟ ਮੀਟ ਬਰੀਕੀ ਤੋਂ ਤੌਰ 'ਤੇ ਕਰਨੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ ਗਲਤੀ ਕੀਤੀ ਹੋਊ ਕਿ?
ਸਾਨੂੰ ਨਹੀਂ ਲੱਗਦਾ ਜੀ ਸਾਡਾ ਬੱਚਾ ਗਲਤੀ ਕਰੂਗਾ।